1 ਅਪ੍ਰੈਲ ਤੋਂ ਪੂਰੇ ਦੇਸ਼ 'ਚ ਬਦਲਾਅ ਲਾਗੂ ਕਰਨ ਨਾਲ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਜਾਣੋ ਕੀ ਹੈ SBI ਅੰਮ੍ਰਿਤ ਕਲਸ਼ ਸਕੀਮ ਦੀ ਆਖਰੀ ਮਿਤੀ, ਕਿਹੜੀ ਅੰਤਿਮ ਤਰੀਕ ਹੈ ਟੈਕਸ ਬਚਾਉਣ ਦੀ, ਕਦੋਂ ਕਰ ਸਕਦੇ ਹੋ ਫਾਸਟੈਗ KYC update. ਜਾਣੋ ਪੂਰੀ ਰਿਪੋਰਟ 'ਚ 1 ਅਪ੍ਰੈਲ ਤੋਂ ਪੂਰੇ ਦੇਸ਼ 'ਚ ਕਿਹੜੇ ਲਾਗੂ ਹੋਣ ਜਾ ਰਹੇ ਨੇ ਵੱਡੇ ਬਦਲਾਅ। ਦਰਅਸਲ 1 ਅਪ੍ਰੈਲ ਤੋਂ ਸਰਕਾਰ ਵੱਲੋਂ ਕਈ ਨਵੇਂ ਬਦਲਾਅ ਕੀਤੇ ਜਾ ਰਹੇ ਹਨ, ਜਿਨ੍ਹਾਂ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਅੱਜ ਅਸੀਂ ਤੁਹਾਨੂੰ ਉਹਨਾਂ ਬਦਲਾਅ ਬਾਰੇ ਦੱਸਾਂਗੇ ਜੋ 1 ਅਪ੍ਰੈਲ ਤੋਂ ਪੂਰੇ ਦੇਸ਼ 'ਚ ਲਾਗੂ ਹੋਣਗੇ। ਤਾਂ ਆਓ ਤੁਹਾਨੂੰ ਉਹਨਾਂ ਬਦਲਾਵਾਂ ਬਾਰੇ ਦੱਸ ਦਿੰਦੇ ਹਾਂ। SBI ਅੰਮ੍ਰਿਤ ਕਲਸ਼ ਸਕੀਮ ਦੀ ਆਖਰੀ ਮਿਤੀ। ਜਿਵੇਂ ਤੁਸੀਂ ਜਾਣਦੇ ਹੋ ਕਿ SBI ਦੇਸ਼ ਦੇ ਸਾਰੇ ਜਾਣੇ ਮਾਣੇ ਬੈਂਕਾਂ ਦੇ ਵਿੱਚੋਂ ਇੱਕ ਹੈ, ਜੋ ਹਰ ਦਿਨ ਆਪਣੇ ਉਪਭੋਗਤਾਵਾਂ ਲਈ ਨਵੀਂ ਸਕੀਮ ਲਿਆਉਂਦਾ ਰਹਿੰਦਾ ਹੈ ਤੇ ਉਹਨਾਂ ਚੋਂ ਇੱਕ ਅੰਮ੍ਰਿਤ ਕਲਸ਼ ਸਕੀਮ ਇੱਕ ਵਿਸ਼ੇਸ਼ ਕਿਸਮ ਦੀ FD scheme ਹੈ। ਦੱਸ ਦਈਏ ਕਿ ਜੇਕਰ ਤੁਸੀਂ ਇਸ ਸਕੀਮ 'ਚ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ 31 ਮਾਰਚ ਇਸ ਦੀ ਆਖਰੀ ਤਰੀਕ ਹੈ। SBI ਦੀ ਅਧਿਕਾਰਿਤ ਵੈਬਸਾਈਟ ਮੁਤਾਬਿਕ ਅੰਮ੍ਰਿਤ ਕਲਸ਼ ਸਕੀਮ ਦੇ ਤਹਿਤ 7.60% ਵਿਆਜ ਦਰ ਦਾ ਲਾਭ ਉਪਲਬਧ ਹੈ। ਟੈਕਸ ਬਚਾਉਣ ਦੀ ਅੰਤਿਮ ਤਰੀਕ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮਹਿੰਗਾਈ ਦੇ ਦੌਰ 'ਚ ਜੇਕਰ ਤੁਸੀਂ ਟੈਕਸ ਬਚਾਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਡੇ ਕੋਲ 31 ਮਾਰਚ 2024 ਨੂੰ ਅਜਿਹਾ ਕਰਨ ਦਾ ਆਖਰੀ ਮੌਕਾ ਹੈ। ਦੱਸ ਦਈਏ ਕਿ 1 ਅਪ੍ਰੈਲ 2023 ਤੋਂ ਪ੍ਰਭਾਵੀ ਨਵੀਂ ਟੈਕਸ ਪ੍ਰਣਾਲੀ ਦੇ ਤਹਿਤ ਇਨਕਮ ਟੈਕਸ ਦੀਆਂ ਜ਼ਰੂਰਤਾਂ ਬਦਲ ਗਈਆਂ ਹਨ। ਅਜਿਹੇ 'ਚ ਜੇਕਰ ਕਰਮਚਾਰੀ ਨੇ ਅਪ੍ਰੈਲ 2023 ਤੱਕ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ ਤਾਂ ਰੁਜ਼ਗਾਰਦਾਤਾ ਨਵੀਂ ਟੈਕਸ ਪ੍ਰਣਾਲੀ ਦੇ ਤਹਿਤ ਆਮਦਨ ਟੈਕਸ ਸਲੈਬ ਦੇ ਮੁਤਾਬਿਕ ਤਨਖਾਹ ਤੇ ਟੈਕਸ ਦੀ ਕਟੌਤੀ ਕਰੇਗਾ। ਵਿੱਤੀ ਸਾਲ 2023 ਤੋਂ 24 ਤੱਕ ਟੈਕਸ ਛੋਟ ਪ੍ਰਾਪਤ ਕਰਨ ਲਈ ਲੋਕਾਂ ਨੂੰ 31 ਮਾਰਚ ਤੋਂ ਪਹਿਲਾਂ ਪ੍ਰਕਿਰਿਆ ਦਾ ਪਾਲਣ ਕਰਨਾ ਜ਼ਰੂਰੀ ਹੈ। ਫਾਸਟੈਗ KYC update ਦੀ ਆਖਰੀ ਮਿਤੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਅਜੇ ਤੱਕ ਆਪਣੇ ਫਾਸਟੈਗ ਦੀ eKYC ਨਹੀਂ ਕੀਤੀ ਤਾਂ ਅਜਿਹੇ 'ਚ ਤੁਹਾਨੂੰ 31 ਮਾਰਚ ਤੋਂ ਪਹਿਲਾਂ ਇਸ ਦੀ KYC ਕਰਵਾ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ 1 ਅਪ੍ਰੈਲ ਤੋਂ ਫਾਸਟੈਗ ਦੀ ਵਰਤੋਂ ਕਰਨ 'ਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰਕਾਰ ਨੇ ਸੀਨੀਅਰ ਨਾਗਰਿਕਾਂ ਲਈ ਪ੍ਰਧਾਨ ਮੰਤਰੀ ਵਯ ਵੰਦਨਾ ਨਾਮ ਦੀ ਵਿਸ਼ੇਸ਼ ਯੋਜਨਾ ਹੈ। ਦੱਸ ਦਈਏ ਕਿ ਇਸ ਯੋਜਨਾ ਲਈ ਨਾਮਜ਼ਦਗੀ ਦੀ ਆਖਰੀ ਮਿਤੀ 31 ਮਾਰਚ 2024 ਹੈ। ਇਹ ਇੱਕ ਸਿੰਗਲ ਇਨਵੈਸਟਮੈਂਟ ਸਕੀਮ ਹੈ ਜੋ ਸੀਨੀਅਰ ਨਾਗਰਿਕਾਂ ਨੂੰ ਸਥਿਰ ਆਮਦਨ ਪ੍ਰਦਾਨ ਕਰਨ ਲਈ ਬਣਾਈ ਗਈ ਹੈ। 60 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕ ਇਸ ਸਕੀਮ 'ਚ ਹਿੱਸਾ ਲੈ ਸਕਦੇ ਹਨ। ਇਸ ਦੇ ਤਹਿਤ 7.4% ਸਾਲਾਨਾ ਵਿਆਜ ਮਿਲਦਾ ਹੈ। IDBI bank ਉਤਸਵ ਕਾਲ ਯੋਗ FD scheme ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। IDBI bank ਦੀ ਵਿਸ਼ੇਸ਼ FD scheme ਉਤਸਵ ਕਾਲ ਯੋਗ 'ਚ ਨਿਵੇਸ਼ ਕਰਨ ਦੀ ਆਖਰੀ ਮਿਤੀ 31 ਮਾਰਚ 2024 ਹੈ।
ਇਸ ਸਕੀਮ ਤਹਿਤ ਤੁਹਾਨੂੰ ਵੱਧ ਵਿਆਜ ਦਰ ਦਾ ਲਾਭ ਮਿਲੇਗਾ। ਦੱਸ ਦਈਏ ਕਿ ਤੁਹਾਨੂੰ 300 ਦਿਨਾਂ ਦੀ FD ਤੇ 7.5%, 375 ਦਿਨਾਂ ਦੀ FD ਤੇ 7.10% ਅਤੇ 444 ਦਿਨਾਂ ਦੀ FD ਤੇ ਉੱਚ ਵਿਆਜ ਦਰਾਂ ਦਾ ਲਾਭ ਮਿਲੇਗਾ। ਜੇਕਰ ਗ੍ਰਾਹਕ ਕੁਝ ਸਮੇਂ ਲਈ ਨਿਵੇਸ਼ ਕਰਦੇ ਹਨ, ਤਾਂ ਉਹਨਾਂ ਨੂੰ 300 ਦਿਨਾਂ ਦੀ FD ਤੇ ਸਾਲਾਨਾ 7.55% ਤੱਕ ਦਾ ਵਿਆਜ ਮਿਲੇਗਾ। ਸਟੇਟ ਬੈਂਕ ਆਫ ਇੰਡੀਆ 31 ਮਾਰਚ ਤੱਕ ਲੋਨ ਲੈਣ ਤੇ ਛੋਟ ਦਾ ਲਾਭ ਦੇ ਰਿਹਾ ਹੈ। ਦੱਸ ਦਈਏ ਕਿ ਆਫਰ ਦੇ ਤਹਿਤ SBI ਗ੍ਰਾਹਕਾਂ ਨੂੰ ਹੋਮ ਲੋਨ ਤੇ 65 ਬੇਸਿਸ ਪੁਆਇੰਟਸ ਦੀ ਛੋਟ ਮਿਲੇਗੀ। ਨੈਸ਼ਨਲ ਪੈਨਸ਼ਨ ਪ੍ਰਣਾਲੀ। ਦੱਸ ਦਈਏ ਕਿ ਪੈਨਸ਼ਨ ਫੰਡ ਰੈਗੂਲੇਟਰੀ ਅਤੇ ਵਿਕਾਸ ਅਥਾਰਟੀ ਨੇ ਨੈਸ਼ਨਲ ਪੈਨਸ਼ਨ ਪ੍ਰਣਾਲੀ ਨੂੰ ਸੁਰੱਖਿਅਤ ਕਰਨ ਲਈ ਆਧਾਰ ਆਧਾਰਿਤ ਟੂ ਸਟੈਪ ਪ੍ਰਮਾਣੀਕਰਨ ਪ੍ਰਣਾਲੀ ਸ਼ੁਰੂ ਕੀਤੀ ਹੈ। ਇਸ ਨੂੰ 1 ਅਪ੍ਰੈਲ ਤੋਂ ਲਾਗੂ ਕੀਤਾ ਜਾਵੇਗਾ। ਇਹ ਪ੍ਰਣਾਲੀ ਸਾਰੇ ਨੈਸ਼ਨਲ ਪੈਨਸ਼ਨ ਪ੍ਰਣਾਲੀ ਉਪਭੋਗਤਾ ਲਈ ਹੋਵੇਗੀ। SBI ਦੇ ਕੁਝ ਕ੍ਰੈਡਿਟ ਕਾਰਡਾਂ ਤੇ ਕਿਰਾਏ ਦੇ ਭੁਗਤਾਨ, ਲੈਣ ਦੇਣ ਤੇ ਰਿਵਾਰਡ ਪੁਆਇੰਟਾਂ ਦਾ ਸੰਗ੍ਰਹਿ ਹੈ, 1 ਅਪ੍ਰੈਲ 2024 ਤੋਂ ਬੰਦ ਕਰ ਦਿੱਤਾ ਜਾਵੇਗਾ। ਇਹਨਾਂ 'ਚ SBI card elite, SBI card elite advantage, SBI card plus ਅਤੇ ਸਿੰਪਲੀ ਕਲਿੱਕ ਕਾਰਡ ਸ਼ਾਮਿਲ ਹਨ। ਜਿਵੇਂ ਤੁਸੀਂ ਜਾਣਦੇ ਹੋ ਕਿ LPG gas cylinder ਦੀਆਂ ਕੀਮਤਾਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਬਦਲਦੀਆਂ ਹਨ। ਅਜਿਹੇ 'ਚ 1 ਅਪ੍ਰੈਲ ਤੋਂ LPG ਰਸੋਈ ਗੈਸ ਦੀਆਂ ਕੀਮਤਾਂ 'ਚ ਵੀ ਬਦਲਾਅ ਹੋ ਸਕਦਾ ਹੈ। Bureau report, daily post Punjabi.